ਆਪਣੇ ਪਸ਼ੂ ਦਾ ਕਟਰੂ ਬਛਰੂ ਮਰ ਜਾਂਦਾ ਤੇ ਬਾਅਦ ਦੇ ਵਿੱਚ ਫਿਰ ਚੋਏ ਬਿਨਾਂ ਰਿਹਾ ਵੀ ਨਹੀਂ ਜਾਂਦਾ ਤੇ ਦੁੱਧ ਵੀ ਨਹੀਂ ਦਿੰਦਾ, ਤੇ ਉਹਦਾ ਫਿਰ ਆਪਣਾ ਕੋਲੇ ਕੋਈ
ਬਸ ਸ਼ਾਮ ਤੱਕ ਮਿਲਣ ਲੱਗ ਪੈਂਦਾ।
ਸ਼ਾਮ ਤੱਕ।
ਸ਼ਾਮ ਤੱਕ, ਹਾਂਜੀ।
ਕੋਈ ਵੀ ਮਤਲਬ ਕਿੱਡਾ ਵੀ, ਮਤਲਬ ਕਈ ਵਾਰ ਆਂਦਾ ਵੀ ਭੈੜਾ ਪਸ਼ੂ ਹੈ ਤਾਂ ਸਾਡਾ।
ਕਿੱਡਾ ਜਿੰਨਾ ਭੈੜਾ ਓਡੀ ਛੇਤੀ ਖੜਦਾ ਜੀ।
ਵੀ ਆਪਾਂ ਹੁਣ ਪਸ਼ੂ ਲੈ ਆਉਣਾ ਦੁੱਧ ਬਾਅਦ ਖਾਤਰ ਤੇ ਬਾਅਦ ਦੇ ਵਿੱਚ ਨਾ ਹੁਣ ਇੱਕ ਜਿਹੜਾ ਟ੍ਰੈਂਡ ਚੱਲਿਆ ਹੋਇਆ ਟੀਕੇ ਦਾ, ਟੀਕਾ ਲਾ ਕੇ ਚੋਂਦੇ ਸੀਗੇ, ਤੇ ਉਹਦਾ ਕੋਈ ਆਪਣੇ ਕੋਲੇ ਹੈ ਹੱਲ?
ਜਦੋਂ ਪਸ਼ੂ ਦੋਵੇਂ ਟਾਈਮ ਟੀਕਾ ਤੇ ਮਿਲਦਾ ਹੈ, ਉਹ ਆਪਣੇ ਮੈਡੀਸਨ ਨਾਲ ਆਥਣ ਨੂੰ ਜਾਂ ਦੂਜੇ ਦਿਨ ਬਿਨਾਂ ਟੀਕੇ ਦੇ ਮਿਲਣ ਲੱਗ ਪੈਂਦਾ। ਨਾੜ ਬਣ ਜਾਂਦੀ ਹੈ, ਗੰਢ ਬਣ ਜਾਂਦੀ, ਛਿੱਡੀਆਂ ਬਰੀਕ ਮੋਟੀਆਂ, ਦੁੱਧ ਖਾਰਾ ਹੋ ਜਾਂਦਾ, ਥਣ ਘਟ ਜਾਂਦਾ, ਥਣ ਛੋਟਾ ਹੋ ਜਾਂਦਾ ਹੈ, ਥਣ ਖੜਾ ਹੋਵੇ 3 ਸਾਲਾਂ ਦਾ।
ਠੀਕ ਹੈ।
ਉਹ ਅਸੀਂ 3 ਮਹੀਨੇ ਦਾ ਹੀ ਦਿੰਦੇ ਸੂਣ ਤੋਂ ਪਹਿਲਾਂ ਪਸ਼ੂ ਨੂੰ।
ਠੀਕ ਹੈ ਜੀ।
ਉਹ ਚੱਲ ਪੈਂਦਾ। ਆਮ ਤੁਰਤਾ ਹੈ, ਛਿੱਡੀਆਂ ਆਉਂਦੀਆਂ, ਸੋਜ ਹੈ, ਮਸਟੈਟਸ ਹੋ ਗਈ, ਮੂੰਹ ਸੜੀ ਦਾ ਰੋਗ ਬਣ ਗਿਆ, ਥਨੈਲਾ ਰੋਗ ਬਣ ਗਿਆ, ਉਹ 5-7 ਦਿਨਾਂ ਠੀਕ ਹੋ ਜਾਂਦਾ ਹੈ।
ਠੀਕ ਹੈ ਜੀ।
15 ਦਿਨਾਂ ਵਿੱਚ ਦੁਬਾਰਾ ਰਿਪੀਟ ਨਹੀਂ ਹੁੰਦਾ ਗਾ।
ਠੀਕ ਹੈ ਜੀ।
ਹਾਂਜੀ।
ਕਿੰਨਾ ਵੀ ਰਿਪੀਟ ਹੁੰਦਾ ਹੋਵੇ?
ਕਿੰਨਾ ਮਰਜ਼ੀ ਹੁੰਦਾ ਜੀ। ਸਭ ਤੋਂ ਪਹਿਲਾਂ ਸਾਡੇ ਕੋਲ ਸੀਗਾ ਜਥੇਦਾਰ ਰਤਨ ਸਿੰਘ ਜੀ।
ਠੀਕ ਹੈ ਜੀ।
ਸ਼ਾਮ ਸਿੰਘ ਝੋਕ ਤੋਂ। ਹੁਣ 32 ਟੀਕੇ ਭਰਾਏ ਸੀ ਗਾਂ ਦੇ।
ਠੀਕ ਹੈ ਜੀ।
ਆਪਣੀ ਮੈਡੀਸਨ ਪਹਿਲੀ ਦਵਾਈ ਨਾਲ ਰਹਿ ਗਿਆ ਸੀ।
ਲੈ ਵੀ ਜੇਕਰ ਤੁਹਾਡੇ ਪਸ਼ੂ ਦਾ ਥਣ ਛੋਟਾ ਵੱਡਾ, ਗੰਢ ਨਾੜਾ, ਛਿੱਦੀਆਂ ਆਉਂਦੀਆਂ ਜਾਂ ਫਿਰ ਤੁਹਾਡੇ ਪਸ਼ੂ ਨੂੰ ਭਾਰ ਪੈਣ ਦੀ ਪ੍ਰੋਬਲਮ ਆ ਗਈ, ਰਿਪੀਟ ਹੋ ਜਾਂਦਾਗਾ, ਤਾਂ ਵੈਦ ਸਾਹਿਬ ਨਾਲ ਮਿਲਾਉਣੇ ਆਗੇ। ਪਸ਼ੂਆਂ ਦੀ ਹਰ ਇੱਕ ਬਿਮਾਰੀ ਦਾ ਹੱਲ ਹੈਗਾ 100%। ਤੇ ਆਜੋ ਆਪਾਂ ਤੁਹਾਨੂੰ ਗੱਲਬਾਤ ਕਰਾਉਣੇ ਆਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਕੀ ਨਾਮ ਆ ਜੀ?
ਵੈਦ ਜਗਦੀਸ਼ ਸਿੰਘ ਗ੍ਰੰਥੀ ਜੀ।
ਠੀਕ ਹੈ ਜੀ। ਤੇ ਆਪਣੇ ਕਲੀਨਿਕ ਦਾ ਆਪਣੇ ਕੀ ਨਾਮ ਹੈ ਜੀ?
ਕਲੀਨਿਕ ਆਪਣੀਆਂ ਤਿੰਨ ਹੈ ਜੀ।
ਠੀਕ ਹੈ ਜੀ।
ਪਹਿਲਾਂ ਕਲੀਨਿਕ ਸ਼ੁਰੂ ਕੀਤੀ ਅਸੀਂ 90 ਚ, 99 ਚ, ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ।
ਤੇ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਨਾਨਕਾ ਪਿੰਡ ਹੈ।
ਠੀਕ ਹੈ ਜੀ।
ਨਾਲ ਹੀ ਸਰਾਣਾ ਦਾ ਪਿੰਡ ਮੱਤੇ ਸਰਾਂ, ਉਹ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਸਥਾਨ ਹੈ।
ਠੀਕ ਹੈ ਜੀ।
ਤਾਂ ਅਸੀਂ ਉਸ ਤੋਂ ਸ਼ੁਰੂ ਕੀਤਾ। ਪਹਿਲਾਂ ਕਰਦੇ ਦਰਸ਼ਕਾਂ ਦਾ ਧੰਨਵਾਦ, ਫਿਰ ਦਿਆਂਗੇ ਜਾਣਕਾਰੀ।
ਤੇ
ਪਿਆਰੇ ਦਰਸ਼ਕੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਗੱਲ ਇਹ ਆ ਜੀ, ਪਸ਼ੂਆਂ ਨੂੰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਆਏ ਨੇ, ਕਿਸੇ ਦਾ ਥਣ ਦੇ ਵਿੱਚ ਪ੍ਰੋਬਲਮ ਆ ਗਈ, ਕਿਸੇ ਨੂੰ ਭਾਰ ਪੈਣ ਦੀ ਦਿੱਕਤ ਆ ਗਈ, ਜਿਵੇਂ ਗਰਮੀ ਦਾ ਮੌਸਮ ਆ ਗਿਆ ਤੇ ਨਵੀਂ ਤੂੜੀ ਆ ਗਈ ਹਨਾ, ਤੇ ਉਹਦੇ ਵਿੱਚ ਬੰਨ ਪੈ ਜਾਂਦਾ, ਜਾਂ ਫਿਰ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੇ।
ਹਾਂਜੀ।
ਉਹਦਾ ਹੱਲ ਤੁਹਾਡੇ ਕੋਲ ਮਿਲੂਗਾ 100%?
100% ਮਿਲਦਾ ਜੀ, 3 ਦਿਨਾਂ 'ਚ।
ਠੀਕ ਹੈ ਜੀ, 3 ਦਿਨਾਂ ਦੇ ਵਿੱਚ।
ਬੰਨ ਪਸ਼ੂ ਦੇ ਚਾਰ ਪੇਟ ਹੁੰਦੇ ਆ, ਸਮਾਂ ਲੱਗਦਾ 3-4 ਦਿਨ।
ਠੀਕ ਹੈ ਜੀ।
ਕੋਈ ਬਹੁਤਾ ਪੇਟ ਭਰਨ ਦੀ ਲੋੜ ਨਹੀਂ, ਹੋਰ ਦੇਸੀ ਦਵਾਈ ਕੀ ਨਹੀਂ ਦੇਣੀ ਚਾਹੀਦੀ, ਜਿਵੇਂ ਇਹ ਤੁੰਮੇ ਦਾ ਚੂਰਨ ਵਗੈਰਾ ਹੋਰ ਦੇ ਪੇਟ ਭਰ ਜਾਣਾ, ਪਸ਼ੂ ਦੀ ਮੌਤ ਹੋ ਜਾਂਦੀ ਹੈ।
ਠੀਕ ਹੈ ਜੀ।
ਜਿੰਨਾ ਪੇਟ ਨੂੰ ਹਲਕਾ ਰੱਖਾਂਗੇ, ਨਾ ਦਿਆਂ, ਇਕੱਲਾ ਪਾਣੀ ਪਿਆਉਣਾ ਪਸ਼ੂ ਨੂੰ, ਤੀਜੇ ਦਿਨ ਬੰਨ ਖੁੱਲ੍ਹ ਜਾਂਦਾ ਹੈ।
ਮੇਨ ਗੱਲ ਇਹ ਹੈ ਵੀ ਹੁਣ ਆਪਾਂ ਕੋਈ ਪਸ਼ੂ ਜਾਂ ਫਿਰ ਕੋਈ ਡੰਗਰ ਲੈਂਦੇ ਆਂਗੇ, ਉਹ ਦੁੱਧ ਬਾਅਦ ਖਾਤਰ ਲੈਂਦੇ ਹਾਂ, ਕਈ ਵਾਰ ਉਹਦੇ ਵਿੱਚ ਥਣਾਂ ਦੀ ਦਿੱਕਤ ਆ ਜਾਂਦੀ ਹੈ, ਕਈ ਵਾਰ ਕੋਈ ਵੱਡਾ ਛੋਟਾ ਜਾਂ ਫਿਰ ਕਈ ਛਿੱਦੀਆਂ ਨਾੜਾਂ ਵੱਧਦੀਆਂ, ਗੰਢਾਂ ਹੋ ਜਾਂਦੀਆਂ, ਉਹਦਾ ਕੀ ਹੱਲ ਹੈ?
ਨਾੜ ਬਣ ਜਾਂਦੀ ਹੈ, ਗੰਢ ਬਣ ਜਾਂਦੀ, ਛਿੱਡੀਆਂ ਬਰੀਕ ਮੋਟੀਆਂ, ਦੁੱਧ ਖਾਰਾ ਹੋ ਜਾਂਦਾ, ਥਣ ਘਟ ਜਾਂਦਾ, ਥਣ ਛੋਟਾ ਹੋ ਜਾਂਦਾ ਹੈ, ਥਣ ਖੜਾ ਹੋਵੇ 3 ਸਾਲਾਂ ਦਾ।
ਠੀਕ ਹੈ।
ਉਹ ਅਸੀਂ 3 ਮਹੀਨੇ ਦਾ ਹੀ ਦਿੰਦੇ ਸੂਣ ਤੋਂ ਪਹਿਲਾਂ ਪਸ਼ੂ ਨੂੰ।
ਠੀਕ ਹੈ ਜੀ।
ਉਹ ਚੱਲ ਪੈਂਦਾ।
ਕਿੰਨੇ ਕੁ ਦਿਨਾਂ 'ਚ ਚੱਲ ਪਊਗਾ ਜੀ?
ਬਸ ਉਹ ਤਾਂ 3 ਮਹੀਨੇ ਦਿਨ, 3 ਸਾਲਾਂ ਦਾ ਖੜਾ 3 ਮਹੀਨੇ ਚੱਲਦਾ ਹੈ।
ਠੀਕ ਹੈ ਜੀ।
ਜਿਹੜਾ ਆਮ ਤੁਰਤਾ ਹੈ, ਛਿੱਡੀਆਂ ਆਉਂਦੀਆਂ, ਸੋਜ ਹੈ, ਮਸਟੈਟਸ ਹੋ ਗਈ, ਮੂੰਹ ਸੜੀ ਦਾ ਰੋਗ ਬਣ ਗਿਆ, ਥਨੈਲਾ ਰੋਗ ਬਣ ਗਿਆ, ਉਹ 5-7 ਦਿਨਾਂ ਠੀਕ ਹੋ ਜਾਂਦਾ ਹੈ।
ਠੀਕ ਹੈ ਜੀ।
ਜਾਂ ਜਦੋਂ ਪਸ਼ੂ ਦੋਵੇਂ ਟਾਈਮ ਟੀਕਾ ਤੇ ਮਿਲਦਾ ਹੈ, ਉਹ ਆਪਣੇ ਮੈਡੀਸਨ ਨਾਲ ਆਥਣ ਨੂੰ ਜਾਂ ਦੂਜੇ ਦਿਨ ਬਿਨਾਂ ਟੀਕੇ ਤੋਂ ਮਿਲਣਾ ਪੈਂਦਾ।
ਇੱਕ ਹੋਰ ਸਭ ਤੋਂ ਮੇਨ ਪ੍ਰੋਬਲਮ ਆ ਰਹੀ ਹੈ, ਪਸ਼ੂ ਬਾਰ-ਬਾਰ ਰਿਪੀਟ ਹੀ ਹੋਈ ਜਾਂਦੇ ਆ, ਮਤਲਬ ਸਹੀ ਨਹੀਂ ਹੁੰਦੇਗੇ ਤੇ ਆਪਾਂ ਫਿਰ ਪਰੇਸ਼ਾਨੀ ਦੇ ਵਿੱਚ ਹੋ ਜਾਂਦੇ ਹਾਂ, ਜਾਂ ਫਿਰ ਉਹਨੂੰ ਨਾ ਬੰਦਾ ਜਾਂ ਤਾਂ ਸਸਤੇ ਭਾਅ ਵੇਚ ਦਿੰਦਾ ਤੇ ਜਾਂ ਫਿਰ ਪਸ਼ੂਆਂ ਤੋਂ ਮਨ ਹੀ ਅੱਕ ਜਾਂਦਾ ਬੰਦਾ। ਉਹਦਾ ਕੋਈ ਹੱਲ ਹੈ ਆਪਣੇ ਕੋਲ?
ਬਹੁਤ ਵਧੀਆ ਇਲਾਜ ਹੈ ਜੀ ਉਹਦਾ, 15 ਦਿਨਾਂ ਵਿੱਚ ਦੁਬਾਰਾ ਰਿਪੀਟ ਨਹੀਂ ਹੁੰਦਾ ਗਾ।
ਠੀਕ ਹੈ ਜੀ।
ਹਾਂਜੀ।
ਕਿੰਨਾ ਵੀ ਰਿਪੀਟ ਹੁੰਦਾ ਹੋਵੇ?
ਕਿੰਨਾ ਮਰਜ਼ੀ ਹੁੰਦਾ ਜੀ। ਸਭ ਤੋਂ ਪਹਿਲਾਂ ਸਾਡੇ ਕੋਲ ਸੀਗਾ ਜਥੇਦਾਰ ਰਤਨ ਸਿੰਘ ਜੀ।
ਠੀਕ ਹੈ ਜੀ।
ਸ਼ਾਮ ਸਿੰਘ ਝੋਕ ਤੋਂ। ਉਹਨਾਂ 32 ਟੀਕੇ ਭਰਾਏ ਸੀ ਗਾਂ ਦੇ।
ਠੀਕ ਹੈ ਜੀ।
ਆਪਣੀ ਮੈਡੀਸਨ ਪਹਿਲੀ ਦਵਾਈ ਨਾਲ ਰਹਿ ਗਿਆ ਸੀਗਾ ਉਹ।
ਠੀਕ ਹੈ ਜੀ। ਤੇ ਇਹਦਾ ਵੀ ਕੋਈ ਆਪਣੇ ਕੋਲ ਹੱਲ ਹੈਗਾ ਵੀ ਜੇਕਰ ਪਸ਼ੂ ਆਪਾਂ ਲੈ ਆਉਣੇ ਆ, ਕਈ ਵਾਰ ਮੰਡੀ ਤੋਂ ਲੈ ਆਉਣੇ ਆ ਜਾਂ ਫਿਰ ਕਿਤੋਂ ਆਪਾਂ ਲੈ ਆਉਣੇ ਆ ਤੇ ਬਾਅਦ ਦੇ ਵਿੱਚ ਆਪਣੇ ਕੋਲ ਆ ਕੇ ਨਾ ਦੁੱਧ ਬਾਅਦ ਹੀ ਘਟ ਜਾਂਦਾ ਗਾ?
ਉਹ ਸਾਰਾ ਹੱਲ ਹੈ ਕਿ ਪਸ਼ੂ ਉਹਦੇ ਐਵੇਂ ਕਰ ਜਾਂਦਾ, ਇੱਕ ਵਾਰੀ ਘਰ ਦਾ ਉਹਦਾ ਕਰਕੇ ਵੀ ਕਰ ਜਾਂਦਾ ਹੈ, ਕਈ ਵਾਰੀ ਪੱਠੇ ਬਦਲੇ ਜਾਂਦੇ ਆ, ਕਈ ਵਾਰੀ ਕੋਈ ਕਾਰਨ ਬਣ ਜਾਂਦੇ ਆ, ਉਹ ਦੁੱਧ ਪੂਰਾ ਕਰ ਦਿੰਦੇ ਆਪਾਂ।
ਠੀਕ ਆ, ਮਤਲਬ ਕੋਈ ਵੀ ਦੁੱਧ ਦੀ ਪ੍ਰੋਬਲਮ ਹੋਵੇ ਜਾਂ ਫਿਰ ਲੇਵਾ ਵਗੈਰਾ ਨਾ
ਦੁੱਧ ਦੀ ਪ੍ਰੋਬਲਮ ਹੋਵੇ ਜਾਂ ਪਸ਼ੂ ਕੋਈ ਕਿੰਨੇ ਮਾਰ ਖੁੰਡਾ ਹੈ, ਉਹ 15 ਦਿਨਾਂ ਹੀ ਮਾਰਨੋਂ ਹਟ ਜਾਂਦਾ ਹੈ।
ਠੀਕ ਹੈ ਜੀ।
ਪਸ਼ੂ ਜਿਵੇਂ ਪਸ਼ੂਆਂ ਦੇ ਉੱਤੇ ਪੂਛ ਤੇ ਮੂੰਹ ਸੜੀ ਹੋ ਜਾਂਦੀ ਹੈ, ਆਪਣਾ ਬਾਹਮਣੀ ਲੱਗ ਜਾਂਦੀ ਕਹਿੰਦੇ ਆ, ਉਹ ਵੀ ਠੀਕ ਹੋ ਜਾਂਦਾ ਹੈ। ਹਾਂਜੀ।
ਠੀਕ ਹੈ ਜੀ।
ਤੇ ਜਿਵੇਂ ਘੋੜੀਆਂ ਨੂੰ ਬੰਨ੍ਹ ਪੈ ਜਾਂਦਾ ਹੈ ਜਾਂ ਕੁੱਤੇ ਜਿਹੜੇ ਡੌਗ ਹੈ ਜਿਹਨਾਂ ਦੇ ਮਸਲ ਪਾੜ ਜਾਂਦੇ ਆ, ਉਹਨਾਂ ਦਾ ਪੱਕਾ ਇਲਾਜ ਆਪਣੇ ਕੋਲ।
ਤੇ ਕਈ ਵਾਰ ਕੀ ਹੁੰਦਾ ਕਿ ਆਪਣੇ ਪਸ਼ੂ ਦਾ ਕਟਰੂ ਬਛਰੂ ਮਰ ਜਾਂਦਾ ਤੇ ਬਾਅਦ ਦੇ ਵਿੱਚ ਫਿਰ ਚੋਏ ਬਿਨਾਂ ਰਿਹਾ ਵੀ ਨਹੀਂ ਜਾਂਦਾ ਤੇ ਦੁੱਧ ਵੀ ਨਹੀਂ ਦਿੰਦਾ, ਤੇ ਉਹਦਾ ਫਿਰ ਆਪਣਾ ਕੋਲੇ ਕੋਈ
ਬਸ ਸ਼ਾਮ ਤੱਕ ਮਿਲਣ ਲੱਗ ਪੈਂਦਾ।
ਸ਼ਾਮ ਤੱਕ?
ਸ਼ਾਮ ਤੱਕ, ਹਾਂਜੀ।
ਕੋਈ ਵੀ ਮਤਲਬ ਕਿੱਡਾ ਵੀ, ਮਤਲਬ ਕਈ ਵਾਰ ਆਂਦਾ ਵੀ ਭੈੜਾ ਪਸ਼ੂ ਹੈ ਤਾਂ ਸਾਡਾ।
ਕਿੱਡਾ ਜਿੰਨਾ ਭੈੜਾ ਓਡੀ ਛੇਤੀ ਖੜਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮਤਲਬ ਮੁੜ ਕੇ ਫਿਰ ਕਟਰੂ ਬਛਰੂ ਦਾ ਜ਼ਿਆਦਾ ਉਹ ਕਰਦਾ?
ਜ਼ਿਆਦਾ ਕਰਦਾ ਹੈ। ਪਸ਼ੂ ਨੂੰ ਅਧਰੰਗ ਹੋ ਜਾਂਦੀ ਹੈ, ਠੀਕ ਹੈ ਨਾ, ਜਾਂ ਪਸ਼ੂ ਉੱਠਦਾ ਮਤਲਬ ਪਿਆ 3-4 ਦਿਨ ਹੋ ਗਏ, 5 ਦਿਨ ਹੋ ਗਏ, ਉਹ ਤੇਜ਼ੀਆਂ ਨਾਲ ਖੜਾ ਹੋ ਜਾਂਦਾ ਮਾਰ ਕੇ ਛਾਲ।
ਠੀਕ ਹੈ।
ਹਾਂਜੀ।
ਤੇ ਇੱਕ ਪ੍ਰੋਬਲਮ ਇਹ ਵੀ ਆਉਂਦੀ ਹੈ ਵੀ ਆਪਾਂ ਹੁਣ ਪਸ਼ੂ ਲੈ ਆਉਣਾ ਦੁੱਧ ਬਾਰ ਖਾਤਰ ਤੇ ਬਾਅਦ ਦੇ ਵਿੱਚ ਨਾ ਹੁਣ ਇੱਕ ਜਿਹੜਾ ਟ੍ਰੈਂਡ ਚੱਲਿਆ ਹੋਇਆ ਟੀਕੇ ਦਾ, ਟੀਕਾ ਲਾ ਕੇ ਚੋਂਦੇ ਸੀਗੇ, ਤੇ ਉਹਦਾ ਕੋਈ ਆਪਣੇ ਕੋਲੇ ਹੈ ਹੱਲ?
ਹਾਂਜੀ, ਟੀਕੇ ਵਾਲਾ ਭਾਵੇਂ 2 ਮਹੀਨੇ 3 ਮਿਲਦੇ ਨੇ ਹੋ ਗਏ ਟੀਕੇ ਤੇ, ਆਥਣ ਨੂੰ ਬਿਨਾਂ ਟੀਕਾ ਛੱਡ ਜਾਂਦਾ ਹੈ।
ਠੀਕ ਹੈ ਜੀ।
ਡਾਕਟਰ ਦੁਨੀਆ ਤੇ ਕੋਈ ਨਹੀਂ ਮਾੜਾ, ਸਾਰਾ ਰੱਬ ਦਾ ਰੂਪ ਹੈ, ਸਾਰੇ ਵਧੀਆ ਹੈ। ਪਰ ਕਈ ਪੈਥੀਆਂ ਦਾ ਇਲਾਜ ਪਸ਼ੂ ਮਾਰ ਖੁੰਡਾ ਹੈ ਜਾਂ ਪਸ਼ੂ ਦੋਵੇਂ ਟਾਈਮ ਟੀਕੇ ਤੇ ਮਿਲਦਾ, ਉਹਦਾ ਐਲੋਪੈਥੀ ਟੀਕੇ ਤੇ ਮਿਲੂਗਾ।
ਠੀਕ ਹੈ।
ਆਪਾਂ ਸ਼ਾਮ ਤੱਕ ਬਿਨਾਂ ਟੀਕੇ ਮਿਲਣਾ ਪੈਂਦਾ ਹੈ।
ਬਿਨਾਂ ਟੀਕੇ ਤੋਂ?
ਬਿਨਾਂ ਟੀਕੇ।
ਉਹ ਫਿਰ ਕੋਈ ਆਪਾਂ ਦਵਾਈ ਵਗੈਰਾ ਦਿੰਦੇ ਹਾਂ ਉਸ ਚੀਜ਼ ਦੀ?
ਦਵਾਈ ਦਿੰਦੇ ਜੀ, ਹਾਂ, ਉਹਦੀ ਜਿਹੜੀ ਮਾਨਸਿਕਤਾ ਉਹ ਬਦਲ ਜਾਂਦੀ ਹੈ।
ਠੀਕ ਹੈ।
ਹਾਂਜੀ।
ਮਤਲਬ ਕਹਿਣ ਦਾ ਭਾਵ ਵੀ ਦਿਮਾਗ ਨੂੰ ਟੱਚ ਕਰ ਜਾਂਦੀ ਜੀ, ਹਨਾ?
ਕਰਦੀ ਹਾਂ, ਜਿਹੜੇ ਪਸ਼ੂ ਨੂੰ ਕਹਿੰਦੇ ਆਪਾਂ ਨੂੰ ਦੌਰੇ ਪੈਂਦੇ 15-15 ਦਿਨ ਹੋ ਗਏ, ਉਹ 1 ਘੰਟੇ ਦੌਰੇ ਹਟ ਜਾਂਦੇ ਆਪਣੀ ਦਵਾਈ ਮੈਡੀਸਨ ਨਾਲ। ਹਾਂਜੀ।
ਤੇ ਹੋਰ
ਬਹੁਤ ਸੋਹਣਾ ਰਿਜ਼ਲਟ ਹੈ ਇਹਦੇ ਚ। ਹਾਂਜੀ।
ਹੋਰ ਕਿਹੜੀਆਂ-ਕਿਹੜੀਆਂ ਜਿਹੜੀਆਂ ਪਸ਼ੂਆਂ ਦੀਆਂ ਬਿਮਾਰੀਆਂ ਦਾ ਆਪਾਂ ਹੱਲ ਕਰ ਦਿੰਦੇ ਹਾਂ, ਟਰੀਟਮੈਂਟ ਕਰਦੇ ਹਾਂ ਜੀ?
ਪਸ਼ੂ ਦਾ ਕੋਈ ਵੀ ਇਲਾਜ, ਮਤਲਬ ਜਿਹੜੇ ਕਿਸੇ ਕਿਸਮ ਦੀ ਬਿਮਾਰੀ ਪਸ਼ੂਆਂ ਦੀ, ਉਹ ਸਾਰਾ ਬਿਲਕੁਲ ਠੀਕ ਹੋ ਜਾਂਦੀ ਹੈ ਜੀ, ਬਹੁਤ ਛੇਤੀ।
ਠੀਕ ਹੈ।
ਵਾਹਿਗੁਰੂ ਦੀ ਕਿਰਪਾ ਨਾਲ ਕਰਦਾ ਪਰਮੇਸ਼ਰ ਹੀ ਹੈ, ਸਾਡਾ ਤਾਂ ਇਹ ਸਾਧਨ ਹੈ ਜੀ ਇੱਕ।
ਕਿੰਨੇ ਸਮੇਂ ਤੋਂ ਤੁਸੀਂ ਕੰਮ ਕਰ ਰਹੇ ਹੋ?
ਮੈਨੂੰ ਜੀ 38-39 ਸਾਲ ਹੋ ਗਏ।
ਇੰਨਾ ਤਜਰਬਾ ਹੈ?
ਹਾਂਜੀ ਹਾਂਜੀ। ਵੱਡਾ ਬੇਟਾ ਵੈਟਰਨਰੀ ਇੰਸਪੈਕਟਰ ਹੈ।
ਠੀਕ ਹੈ।
ਉਹ ਵੀ ਸ਼ਾਮ ਨੂੰ 2 ਘੰਟੇ ਛੁੱਟੀ ਤੋਂ ਬਾਅਦ ਡਿਊਟੀ ਤੇ ਮੇਰੇ ਨਾਲ ਹੈਲਪ ਕਰਦਾ ਹੈ। ਛੋਟਾ ਭੁਪਿੰਦਰ ਸਿੰਘ ਡਾਕਟਰ BMS ਕੀਤੀ ਵੀ ਹੈ।
ਠੀਕ ਹੈ ਜੀ।
ਉਹ ਤਾਂ ਮੇਰੇ ਨਾਲ 24 ਘੰਟੇ ਨਾਲ ਹੀ ਰਹਿੰਦੇ ਮੇਰੇ। ਹਾਂਜੀ, ਉਹ ਵੀ ਨਾਲ ਕਰਦੇ ਹੈ।
ਇੱਕ ਸਾਡੀ ਦੋਦੇ ਕਲੀਨਿਕ ਹੈ।
ਠੀਕ ਹੈ ਜੀ।
ਉੱਥੇ ਭਤੀਜਾ ਮੇਰਾ ਬੈਠਦਾ ਹੈ, ਡਾਕਟਰ ਸੁਖਜੀਤ ਸਿੰਘ, ਇਲੈਕਟ੍ਰੋ ਹੋਮਿਓਪੈਥੀ।
ਠੀਕ ਹੈ ਜੀ।
ਤੇ ਤੀਜੀ ਕਲੀਨਿਕ ਸਾਡੀ ਬਠਿੰਡੇ, ਜਿੱਥੇ ਮੈਂ ਹੁਣ ਬੈਠਾ ਹਾਂ।
ਠੀਕ ਹੈ ਜੀ।
ਹਾਂਜੀ, ਇੱਥੇ ਬਹੁਤ ਵਧੀਆ ਰਿਜ਼ਲਟ ਹੈ, ਸਾਰੇ ਹੀ ਦੇ ਬਾਬੇ ਦੀ ਕਿਰਪਾ ਹੈ। ਜਿੱਥੇ ਵੀ ਜੀ ਸਾਡਾ, ਕਿਉਂ ਇਹ ਨੇ ਜਿਹੜੇ ਮਾਨਸਾ ਜ਼ਿਲ੍ਹੇ ਦੇ ਲੋਕ ਹੈ ਜਾਂ ਬੁਢਲਾਡਾ ਜਾਂ ਰੱਤਾ ਖੇੜਾ, ਰਤੀਆ, ਇਹ ਦੂਰ ਵਾਲੇ ਨੂੰ ਪਹੁੰਚਣਾ ਔਖਾ ਸੀ ਹਰੀਕੇ ਕਲਾਂ। ਤਾਂ ਕਰਕੇ ਉਹਨਾਂ ਦੀ ਸਹੂਲਤ ਵਾਸਤੇ ਅਸੀਂ ਕਲੀਨਿਕ ਇੱਥੇ ਕਰੀ ਹੈ।
ਠੀਕ ਹੈ। ਤੇ ਕਈ ਵਾਰੀ ਹੋਰ ਵੀ ਬਈ ਵੀਰ ਭਰਾ ਆਖ ਦਿੰਦਾ ਕਿ ਮੈਂ ਦੂਰੋਂ ਬਹੁਤ ਆਂਗਾ, ਫਿਰ ਉਹਨਾਂ ਤੱਕ ਦਵਾਈ ਪਹੁੰਚਦੀ ਆਪਾਂ ਕਿਵੇਂ ਕਰ ਸਕਦੇ?
ਜਾਂ ਤਾਂ ਕੋਰੀਅਰ ਕਰਦੇ ਹਾਂ ਜੀ ਅਸੀਂ।
ਕੋਰੀਅਰ ਕਰ
ਕੋਰੀਅਰ ਕਰ ਦਿੰਦੇ ਹਾਂ, ਜਾਂ ਆ ਕੇ ਲੈ ਜਾਂਦੇ ਆ।
ਜਾਂ ਆ ਕੇ ਲੈ ਜਾਂਦੇ।
ਦੇਸਾਂ ਪ੍ਰਦੇਸਾਂ ਵਿੱਚ ਬਾਹਰ ਜਾਂਦੀ ਦਵਾਈ, ਜਿੱਥੇ ਕਿ ਆਪਣਾ ਇਕੱਲੇ ਹਿਊਮਨ ਦੀ, ਲੇਡੀ ਦੀ, ਜੈਂਟਸ, ਬੱਚਿਆਂ ਦੀ, ਉਹ ਅਸੀਂ ਕੋਰੀਅਰ ਕਰ ਦਿੰਦੇ ਹਾਂ।
ਹਾਂ, ਕਈ ਵਾਰ ਨਾ ਕੋਈ ਬਹੁਤ ਦੂਰੋਂ ਹੁੰਦਾ, ਅਗਲਾ ਹੁੰਦਾ ਵੀ ਇੰਨਾ ਤਾਂ ਮੇਰਾ ਯਾਰ ਕਿਰਾਇਆ ਹੀ ਲੱਗ ਜਾਣਾ, ਜਿਵੇਂ ਇੰਨੇ ਦੀ ਦਵਾਈ ਨਹੀਂ।
ਅਸੀਂ ਤਾਂ ਬਈ ਸਾਡੇ ਕੋਲ ਜਮਾਂ ਗਰੀਬ ਆਉਂਦਾ ਜੀ, ਅਸੀਂ ਹੋ ਸਕਦਾ ਉਹਨੂੰ ਰੋਟੀ ਪਾਣੀ ਤਾਂ ਖਵਾਉਣਾ ਹੀ ਹੁੰਦਾ ਹੈ।
ਠੀਕ ਹੈ ਜੀ।
ਤੇ ਅਸੀਂ ਉਹਨੂੰ ਕਈ ਵਾਰੀ ਭਾੜਾ ਕਿਰਾਇਆ ਵੀ ਦਿੰਦੇ ਹਾਂ, ਜਿਹੜੇ ਜਮਾਂ ਇਲਾਜ ਨਹੀਂ ਕਰਾ ਸਕਦੇ।
ਠੀਕ ਹੈ ਜੀ।
ਕਈ ਵਾਰੀ ਉਹਨੂੰ ਵਿਚਾਰੇ ਨੂੰ ਦਵਾਈ ਵੀ ਫ੍ਰੀ ਦਿੰਦੇ ਹਾਂ।
ਠੀਕ ਹੈ ਜੀ।
ਜਿਸ ਤਰ੍ਹਾਂ ਦਾ ਕੋਈ ਨਹੀਂ ਇਲਾਜ ਕਰਾ ਸਕਦਾ, ਅਸੀਂ ਕਰਦੇ ਹਾਂ, ਭਾਵੇਂ ਸਾਲ 2 ਸਾਲ।
ਕੋਈ ਫਿਰ ਇਹ ਆਪਣਾ ਐਵੇਂ ਤਾਂ ਹੈ ਨਹੀਂ ਵੀ ਬਾਹਲੀ ਜ਼ਿਆਦਾ ਮਹਿੰਗੀ ਦਵਾਈ ਹੋਵੇ, ਮਤਲਬ ਹਰ ਇੱਕ ਬੰਦੇ ਦੇ ਬਜਟ ਦੇ ਵਿੱਚ?
ਨਹੀਂ, ਨਹੀਂ। ਹਰ ਇੱਕ ਬੰਦੇ ਬਜਟ ਹੈ। ਦੇਖੋ, ਹਾਰਟ ਦਾ ਜਿਹੜਾ ਹੋਮਿਓਪੈਥੀ ਹਾਰਟ ਦਾ ਆਪਣਾ ਪੇਸ਼ੈਂਟ ਹੈ ਕੋਈ, ਉਹ ਆਪਰੇਸ਼ਨ ਕਰਨਾ 4 ਲੱਖ ਰੁਪਏ ਲੱਗ ਜਾਂਦਾ ਹੈ।
ਠੀਕ ਹੈ ਜੀ।
ਔਰ ਬੰਦਾ ਬੋਡਾ ਹੋ ਜਾਂਦਾ ਹੈ। ਇੱਥੇ ਅਸੀਂ ਇੱਕ ਸਾਲ ਦੇ ਵਿੱਚ ਹੀ ਨਾੜੀਆਂ ਦੋ ਜਾਂ ਤਿੰਨ ਬਲੌਕ ਹੈ ਹਾਰਟ ਦੀਆਂ, ਤਿੰਨੇ ਖੁੱਲ੍ਹ ਜਾਂਦੇ ਇੱਕ ਸਾਲ ਦੇ ਵਿੱਚ।
ਠੀਕ ਹੈ ਜੀ।
20-25 ਹਜ਼ਾਰ ਰੁਪਏ ਲੱਗਦਾ ਸਾਲ ਦਾ।
ਹਾਂ, ਕਈ ਵਾਰ ਨਾ
ਉਹ ਵੀ 500-500, 700-700 ਦੀ ਦਵਾਈ ਲਿਜਾ ਕੇ, ਨਾਲੇ ਸਸਤੀ ਦਵਾਈ ਪੈਂਦੀ ਹੈ। ਬਹੁਤ ਸੋਹਣਾ ਰਿਜ਼ਲਟ ਹੈ।
ਕਈ ਵਾਰ ਆਪਾਂ ਨੂੰ ਚੱਕਰਾਂ ਦੇ ਵਿੱਚ ਹੀ ਪਾ ਦਿੰਦੇ ਆ ਵੀ ਆਪਰੇਸ਼ਨ ਕਰਾ ਲਓ, ਉਹਦਾ ਤਾਂ ਇਹ ਹੱਲ ਹੋ ਜਾਂਦਾ।
ਉਹ ਐਂ ਜੀ, ਡਾਕਟਰ ਦੇ ਵੱਸ ਨਹੀਂ, ਉਹਨਾਂ ਦੀ ਥਿਉਰੀ ਆਪਰੇਸ਼ਨ ਹੀ ਹੁੰਦਾ।
ਆਪਰੇਸ਼ਨ ਹੀ ਹੁੰਦਾ।
ਹਾਂ, ਕਿਉਂਕਿ ਉਹ ਵੱਸ ਨਹੀਂ ਉਹਨਾਂ ਦੇ ਵਿਚਾਰਿਆਂ ਦੇ, ਉਹ ਆਪਰੇਸ਼ਨ ਹੀ ਉਸ ਥਿਉਰੀ ਵਿੱਚ ਹੈ। ਹੁਣ ਸਾਡੀ ਥਿਉਰੀ 'ਚ ਹੁਣ ਗਦੂਦਾਂ ਦਾ ਹੈ, ਜਿਵੇਂ ਆਪਾਂ ਬੇਟੇ ਨੇ ਬੋਲਿਆ ਅੱਗੇ, ਹਰਨੀਆਂ ਦਾ ਹੈ, ਕਿਤੇ ਨੱਕ ਦਾ ਮਾਸ ਹੈ, ਹਨਾ, ਗੰਢਾਂ ਬਣ ਜਾਂਦੀਆਂ, ਕਿਸੇ ਦਾ ਆਪਰੇਸ਼ਨ ਨਹੀਂ ਕਰਦੇ ਗੇ, ਬਿਨਾਂ ਆਪਰੇਸ਼ਨ ਠੀਕ ਹੋ ਹਾਂ, ਜੇ ਇੱਥੇ ਮਤਲਬ ਇਹਦੀ ਲੋੜ ਹੈ ਆਪਰੇਸ਼ਨ ਦੀ, ਕਿਤੇ ਆਪਣੇ ਤੋਂ ਵੱਧ ਲੰਘ ਜਾਂਦਾ, ਉੱਥੇ ਫਿਰ ਕਰਾਉਂਦੇ ਵੀ ਕਰਨਾ ਹੀ ਪੈਂਦਾ।
ਬਿਨਾਂ ਆਪਰੇਸ਼ਨ ਤੋਂ ਇਕੱਲੀ ਦਵਾਈ ਨਾਲ ਆਪਾਂ। ਕੰਡੀਸ਼ਨ ਇਦੋਂ ਜ਼ਿਆਦਾ ਜ਼ਿਆਦਾ ਹੀ ਖਰਾਬ ਹੋ ਜਾਂਦੀ।
ਉਹਨਾਂ ਡਾਕਟਰਾਂ ਤੇ ਲੋੜ ਪੈਂਦੀ ਹੈ ਪੇਸ਼ੈਂਟ ਨੂੰ।
ਉਦੋਂ ਤਾਂ ਫਿਰ ਮਤਲਬ ਕੋਈ ਹੱਲ ਰਹਿ ਹੀ ਨਹੀਂ ਜਾਂਦਾ
ਸਰਜਰੀ ਵਾਲਿਆਂ ਦੀ ਲੋੜ ਪੈਂਦੀ ਹੈ। ਹਾਂਜੀ, ਹਾਂਜੀ, ਹਾਂਜੀ।
ਤੇ ਬਾਈ ਜੇਕਰ ਕੋਈ ਪ੍ਰੋਬਲਮ ਹੈਗੀ ਆ ਪਸ਼ੂਆਂ ਰਿਲੇਟਡ, ਹਨਾ, ਦੁੱਧ ਨਹੀਂ ਵੱਧਦਾ, ਲੇਵਾ ਨਹੀਂ ਵੱਧਦਾ, ਥਣਾਂ ਦੀ ਕੋਈ ਪ੍ਰੋਬਲਮ ਆ, ਬਾਰ-ਬਾਰ ਰਿਪੀਟ ਹੋਈ ਜਾਂਦਾ ਪਸ਼ੂ, ਬੰਨ ਪੈ ਗਿਆ, ਜਾਂ ਜੋ ਵੀ ਤੁਹਾਨੂੰ ਪਸ਼ੂਆਂ ਰਿਲੇਟਡ ਕੋਈ ਵੀ ਪ੍ਰੋਬਲਮ ਆ, ਤਾਂ ਤੁਸੀਂ ਬਠਿੰਡੇ ਆ ਕੇ ਵੀ ਤੁਸੀਂ ਦਵਾਈ ਲੈ ਸਕਦੇ ਹੋ। ਤੇ ਬਾਕੀ ਤਿੰਨ ਕਲੀਨਿਕ ਹੋਰ ਆ, ਤੁਸੀਂ ਉਹਨਾਂ ਦਾ ਐਡਰੈਸ ਦੱਸ ਦਿਓ ਜੀ।
ਇੱਕ ਤਾਂ ਹਰੀਕੇ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨੇੜੇ ਦਾਣਾ ਮੰਡੀ। ਔਰ ਦੂਸਰਾ ਆਪਣਾ ਕਲੀਨਿਕ ਹੈਗਾ ਜੀ ਦੋਦਾ, ਨੇੜੇ ਬੱਸ ਸਟੈਂਡ ਦੋਦਾ। ਔਰ ਤੀਸਰਾ ਆਪਣਾ ਜਿਹੜਾ ਕਲੀਨਿਕ ਹੈਗਾ ਗਾ, ਜਿੱਥੇ ਆਪਾਂ ਹੁਣ ਇਸ ਟਾਈਮ ਬੈਠੇ ਹੈਗੇ, ਬਠਿੰਡਾ ਨੇੜੇ ਬੱਸ ਸਟੈਂਡ, ਸਾਹਮਣੇ ਡੀਸੀ ਦਫ਼ਤਰ, ਰਜਿੰਦਰਾ ਕਾਲਜ ਵਾਲੀ ਗਲੀ ਦੇ ਵਿੱਚ ਆਪਣਾ ਕਲੀਨਿਕ ਹੈਗਾ। ਤਿੰਨੋਂ ਕਲੀਨਿਕਾਂ ਦਾ ਨਾਮ ਆਪਣਾ ਬਾਵਾ ਇਲੈਕਟ੍ਰੋ ਹੋਮਿਓਪੈਥੀ ਕਲੀਨਿਕ ਆ, ਹਰੀਕੇ ਕਲਾਂ ਵਾਲੀ।
ਤੇ ਬਾਕੀ ਜਿਹੜੇ ਨੰਬਰ ਆ ਉਹ ਸਕਰੀਨ ਦੇ ਉੱਤੇ ਚੱਲੀ ਜਾਂਦੇ ਆ, ਐਡਰੈਸ ਵੀ ਆਪਾਂ ਸਕਰੀਨ ਦੇ ਉੱਤੇ ਲਾਤਾ ਗਾ। ਤੁਸੀਂ ਜੇ ਕੋਈ ਵੀ ਦਿੱਕਤ ਪਰੇਸ਼ਾਨੀ ਹੈਗੀ ਆ, ਕੋਈ ਵੀ ਪ੍ਰੋਬਲਮ ਹੈਗੀ ਆ, ਦਵਾਈ ਲੈਣੀ ਆ ਜਾਂ ਫਿਰ ਕੋਈ ਗੱਲਬਾਤ ਪੁੱਛਣੀ ਆ, ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਤੁਸੀਂ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਵੀ ਆਪਣਾ?
ਕਰਮ ਸਿੰਘ ਹੈ ਜੀ।
ਕਰਮ ਸਿੰਘ ਜੀ। ਤੇ ਆਪਾਂ ਕਿਸ ਚੀਜ਼ ਦੀ ਦਵਾਈ ਲੈ ਕੇ ਗਏ ਸੀਗੇ?
ਅਸੀਂ ਜੀ ਗਾਂ ਖਾਤਰ ਲੈ ਗਏ ਸੀ, ਮੱਝ ਖਾਤਰ ਲੈ ਕੇ ਗਏ ਸੀ।
ਕੀ ਪ੍ਰੋਬਲਮ ਸੀਗੀ ਉਹਨਾਂ ਨੂੰ?
ਪਹਿਲਾਂ ਮੱਝ ਰਹਿੰਦੇ, ਗਾਂ ਰਹਿੰਦੀ ਨਹੀਂ ਸੀਗੀ।
ਰਿਪੀਟ ਹੁੰਦੀ ਸੀ ਵਾਰੀ ਵਾਰੀ?
ਹਾਂ, ਰਿਪੀਟ ਹੁੰਦੀ ਸੀ।
ਠੀਕ ਆ।
ਤੇ ਉਹ ਤਾਂ ਬਹੁਤ ਵਧੀਆ ਤੇ ਫਿਰ ਦੂਜੀ ਲੈ ਕੇ ਗਏ ਸੀ, ਲੇਵੇ ਦੇ ਵਿੱਚ ਫਰਕ ਸੀਗਾ।
ਠੀਕ ਆ।
ਤੇ ਫਿਰ ਉਹਦੇ ਵਾਸਤੇ ਲੈ ਕੇ ਗਏ, ਸਾਨੂੰ ਲੇਵਾ ਵੀ ਵਧੀਆ ਸਾਫ਼ ਹੋ ਗਿਆ।
ਠੀਕ ਆ।
ਤੇ ਵਿੱਚ ਛਿੱਡੀ ਛੁੱਡੀ ਉਹਨੂੰ ਹਟ ਗਈ ਸਾਡੇ ਤੇ ਲੇਵਾ ਚੱਲ ਪਿਆ ਸੀਗਾ ਜੀ।
ਕਿੰਨੇ ਕੁ ਟਾਈਮ ਤੋਂ ਮਤਲਬ ਖਰਾਬ ਸੀ ਲੇਵਾ?
ਪਹਿਲਾਂ ਖਰਾਬ ਸੀ ਜੀ, 2-3 ਮਹੀਨਿਆਂ ਤੋਂ ਖਰਾਬ ਸੀਗਾ ਜੀ।
ਕਿੰਨੇ ਟਾਈਮ ਦੇ ਵਿੱਚ ਫਰਕ ਪੈ ਗਿਆ ਤੁਹਾਨੂੰ?
ਟਾਈਮ 4-5 ਦਿਨਾਂ 'ਚ ਹੀ ਫਰਕ
4-5 ਦਿਨਾਂ 'ਚ ਪੂਰਾ ਓਕੇ ਹੋ ਗਿਆ ਗੱਲ?
ਓਕੇ ਹੋ ਗਿਆ ਜੀ। ਫਿਰ ਇੱਕ ਸੂਣ ਵਾਲੀ ਸੀਗੀ, ਉਹਦੇ ਖਾਤਰ ਲੈ ਗਏ ਸੀ, ਉਹਦਾ ਪਹਿਲਾਂ ਫਰਕ ਸੀਗਾ, ਲੇਵਾ ਉਹਦਾ ਟੇਢਾ ਵਿੰਗਾ ਸੀਗਾ ਤੇ ਫਿਰ ਅਸੀਂ ਉਹ ਦਵਾਈ ਦਿੱਤੀ ਤੇ ਉਸ ਤੋਂ ਬਾਅਦ ਸੂ ਪਈ ਤੇ ਵਧੀਆ ਸੈੱਟ ਹੋ ਗਿਆ।
ਤੇ ਪਹਿਲਾਂ ਹੋਰ ਕਿਤੋਂ ਵੀ ਦਵਾਈ ਵਗੈਰਾ ਲੈਤੀ ਸੀ?
ਹੋਰ ਜੀ ਅਸੀਂ ਅੰਗਰੇਜ਼ੀ ਦਵਾਈ ਲੈ ਕੇ ਗਏ ਸੀਗੇ।
ਉਹਨਾਂ ਨਾਲ ਫਰਕ ਨਹੀਂ ਪਿਆ?
ਕੋਈ ਫਰਕ ਨਹੀਂ ਪਿਆ ਜੀ।
ਅੱਛਾ।
ਹਾਂ।
ਇੱਥੇ ਮਤਲਬ ਕਹਿਣ ਦਾ ਭਾਵ ਵੀ 3-4 ਦਿਨਾਂ ਦੇ ਵਿੱਚ ਹੀ ਮਤਲਬ ਤੁਹਾਨੂੰ ਰਿਜ਼ਲਟ ਮਿਲ ਗਿਆ।
ਰਿਜ਼ਲਟ ਮਿਲ ਗਿਆ ਜੀ।
ਠੀਕ ਆ। ਤੇ ਜਿਹੜੀ ਰਿਪੀਟ ਨਹੀਂ ਰਹਿੰਦੀ ਸੀਗੀ, ਵਾਰੀ-ਵਾਰੀ ਰਹਿੰਦੀ ਨਹੀਂ ਸੀਗੀ, ਉਹ ਕਿੰਨੇ ਕੁ ਟਾਈਮ ਤੋਂ ਸੀਗੀ ਦਿੱਕਤ?
ਉਹ ਸਾਨੂੰ ਕਈ ਟਾਈਮ ਤੋਂ ਦਿੱਕਤ ਸੀਗੀ, ਫਿਰ ਅਸੀਂ ਦਵਾਈ ਲਿਆ ਕੇ ਇਹਨਾਂ ਨੇ ਦੇਤਾ ਤੇ ਫਿਰ ਅਸੀਂ ਟੀਕਾ ਭਰਾਇਆ ਤੇ ਫਿਰ ਸੈੱਟ ਹੋ ਗਈ ਜੀ ਉਹ।
ਇਸ ਤੋਂ ਬਾਅਦ ਤਾਂ ਨਹੀਂ ਕੋਈ ਦਿੱਕਤ ਲੱਗੀ?
ਉਹ ਤੋਂ ਬਾਅਦ ਦਿੱਕਤ ਨਹੀਂ ਹੋਈ।
ਠੀਕ ਹੈ ਜੀ।
ਹਾਂਜੀ। ਮਹਿਤਾ ਪਿੰਡ ਹੈ ਜੀ।
ਠੀਕ ਆ। ਮਹਿਤਾ ਪਿੰਡ ਤੋਂ ਬਾਈ ਤੇ ਦਵਾਈ ਲੈ ਕੇ ਗਏ ਸੀਗੇ ਬਾਈ, ਲੇਵੇ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਸੀ ਤੇ ਪਸ਼ੂ ਜਿਹੜਾ ਬਾਰ-ਬਾਰ ਰਿਪੀਟ ਵੀ ਹੋ ਜਾਂਦਾ ਸੀਗਾ, ਤੇ ਬਾਈ ਹੋਰਾਂ ਨੇ ਦਵਾਈ ਲੈਤੀ, ਇਸ ਤੋਂ ਬਾਅਦ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਏਗੀ।
ਹਾਂ, ਗਾਂ ਦੇ ਗੋਹੇ ਦਾ ਪੈ ਗਿਆ ਸੀਗਾ, ਕਿਰਾਂ ਬੰਨ ਪੈ ਗਿਆ ਸੀਗਾ।
ਠੀਕ ਹੈ।
ਤੇ ਉਸ ਤੋਂ ਬਾਅਦ ਦੇ ਵਿੱਚ ਦਵਾਈ ਲਈ ਤੇ ਗੋਹਾ ਵੀ ਸੈੱਟ ਕਰਨ ਲੱਗ ਗਈ, ਪਸ਼ੂ ਵੀ ਸੈੱਟ ਹੋ ਗਿਆ ਦੁਬਾਰੇ।
ਮਤਲਬ ਕਿੰਨੇ ਕੁ ਟਾਈਮ 'ਚ ਹੀ ਪਤਾ ਲੱਗ ਗਿਆ ਸੀ ਵੀ ਬੰਨ
ਸਾਨੂੰ ਅਸੀਂ ਪਤਾ ਲੱਗ ਗਿਆ ਸੀ ਬਈ ਇੱਕ ਦੋ ਦਿਨਾਂ 'ਚ ਹੀ ਪਤਾ ਲੱਗ ਗਿਆ ਸਾਨੂੰ।
ਠੀਕ ਆ।
ਹਾਂ।
ਤੇ ਉਸ ਤੋਂ ਬਾਅਦ ਕੋਈ ਦਿੱਕਤ?
ਉਸ ਤੋਂ ਬਾਅਦ ਕੋਈ ਦਿੱਕਤ ਨਹੀਂ ਆਈ।
ਠੀਕ ਹੈ ਜੀ, ਠੀਕ।